ਕਾਲ ਤੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਬਪੁ ਧਰਾ, ਕਾਲ ਪਾਇ ਸਿਵ ਜੂ ਅਵਤਰਾ।
ਹੁਣ ਆਪਾਂ ਆਪਣਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਇੱਥੋਂ, ਯਾਨੀ ਕਿ ਬੱਸ ਅੱਡੇ ਤੋਂ। ਤੇ ਰਾਤੀ ਸਾਈਕਲ ਇੱਥੇ ਖੜ੍ਹਾ ਕੀਤਾ ਹੋਇਆ ਸੀ ਤੇ ਉਹਦੇ ਨਾਲ ਹੀ ਆਪਣਾ ਹੁਣ ਟਾਈਮ ਹੋ ਚੁੱਕਿਆ ਹੈ 6:05। ਤੇ ਆਪਣੀ ਸਾਈਕਲ ਆਪਾਂ ਲੈ ਲਿਆ ਹੈ, ਚੱਕ ਲਿਆ ਬੱਸ ਅੱਡੇ ਤੋਂ। ਹੁਣ ਆਪਾਂ ਚੱਲਦੇ ਹਾਂ। ਤੇ ਅੱਜ ਵਾਲਾ ਜਿਹੜਾ ਸਫ਼ਰ ਹੈ ਨਾ, ਕੱਲ੍ਹ ਵਾਲੇ ਤੋਂ ਥੋੜ੍ਹਾ ਜਿਹਾ ਕੈੜਾ ਰਹੂਗਾ, ਕਿਉਂਕਿ ਪਹਿਲਾਂ ਤਾਂ ਆਪਾਂ ਚਲਾ ਲੈਂਦੇ ਹੁੰਦੇ ਹਾਂ ਪਹਿਲੇ ਦਿਨ, ਦੂਸਰੇ ਦਿਨ ਆਪਾਂ ਨੂੰ ਥੋੜ੍ਹੀ ਦਿੱਕਤ ਹੁੰਦੀ ਆ। ਇੱਦਾਂ ਮੈਂ ਪਿਛਲੇ ਜਿਹੜਾ ਸਫ਼ਰ ਕੀਤਾ ਸੀ ਉਹ 'ਚ ਐਕਸਪੀਰੀਅੰਸ ਕੀਤਾ, ਤੇ ਜਿਹੜਾ ਇਹਦੇ ਵਿੱਚ ਸਿੱਖੂੰਗਾ ਉਹ ਅਗਲੇ 'ਚ ਦੱਸੂੰਗਾ। ਤੇ ਚਲੋ ਆਪਾਂ ਚੱਲਦੇ ਹਾਂ ਆਪਣਾ ਸਾਈਕਲ। ਹੁਣ ਆਪਾਂ ਸ਼ਹਿਰ ਨੂੰ ਪਾਰ ਕਰਕੇ ਬਾਹਰ ਆ ਚੁੱਕੇ ਹਾਂ ਤੇ ਹੁਣ ਮੈਂ ਸਰਵਿਸ ਲਾਈਨ ਦੇ ਉੱਤੇ ਸਫ਼ਰ ਕਰਦਾ ਪਿਆ ਹਾਂ। ਤੇ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਬੱਦਲਵਾਈ ਆ। ਤੇ ਹੁਣ ਆਪਾਂ ਕੋਈ ਦੇਖਦੇ ਹਾਂ ਚਾਹ ਚੂਹ ਵਾਲਾ, ਰਾਹ ਦੇ ਵਿੱਚ ਚਾਹ ਪੀਂਦੇ ਹਾਂ ਤੇ ਅੱਗੇ ਵੱਧਦੇ ਹਾਂ।
ਹਜੇ ਤਾਂ ਟੂਲ ਟੈਕਸ ਵਾਲੇ ਧੂਪ ਬੱਤੀ ਕਰਕੇ ਬੈਠੇ ਆ ਮੇਰੇ ਹਿਸਾਬ ਨਾਲ। ਚਲੋ ਆਪਾਂ ਪਾਰ ਕਰਦੇ ਆ।
ਪੰਜਾਬੀ ਕੁਝ ਅਲੱਗ ਹੀ ਕਰਦੇ ਆ। ਆਇਆ ਹਵਾਈ ਅੱਡਾ, ਕੋਈ ਰੈਸਟੋਰੈਂਟ ਦੇ ਉੱਤੇ ਉਹ ਖੜਾ ਕੀਤਾ ਹੈ ਜਹਾਜ਼ ਏਅਰ ਇੰਡੀਆ ਦਾ।
ਜ਼ਿੰਦਗੀ ਦਾ ਇੱਕ ਸਭ ਤੋਂ ਵੱਡਾ ਸੱਚ ਰਾਹਾਂ 'ਚ ਟੰਗੇ ਭਾਲੂ ਜਿਹੇ ਵੀ ਦੱਸ ਦਿੰਦੇ ਆ ਕਿ ਜੇ ਤੁਸੀਂ ਨਹੀਂ ਬੋਲੋਗੇ ਤੁਹਾਨੂੰ ਟੰਗ ਦਿੱਤਾ ਜਾਊਗਾ ਇੱਦਾਂ। ਇਸ ਕਰਕੇ ਬੋਲਣਾ ਵੀ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਇੱਕ ਜਦੋਂ ਰੋਡ ਦੇ ਉੱਤੇ ਬੰਦੇ ਰੋਂਗ ਸਾਈਡ ਆ ਜਾਂਦੇ ਆ, ਫਿਰ ਉਹ ਜਦੋਂ ਆਪਾਂ ਸਾਈਕਲ ਚਲਾਉਂਦੇ ਹਾਂ, ਉਹ ਆਪਣੇ ਲਈ ਇੱਕ ਦਿੱਕਤ ਦਾ ਸਾਹਮਣਾ ਹੋ ਜਾਂਦਾ ਆ, ਕਿਉਂਕਿ ਆਪਾਂ ਨੂੰ ਉਸੇ ਟਾਈਮ ਹੀ ਅੱਗੇ ਪਿੱਛੇ ਦੇਖ ਕੇ ਆਪਣੀ ਜਗ੍ਹਾ ਚੇਂਜ ਕਰਨੀ ਪੈਂਦੀ ਆ। ਤੇ ਬਚਦੇ ਬਚਾਉਂਦੇ ਚੱਲਦੇ ਹਾਂ ਅੱਗੇ ਨੂੰ।
ਮੈਂ ਹੁਣ ਇੱਥੇ ਬੈਠਾ ਹੋਇਆ ਤੇ ਬਾਬਾ ਬਕਾਲਾ ਆ ਇੱਥੋਂ 4 ਕਿਲੋਮੀਟਰ। ਹੁਣ ਆਪਾਂ ਗੁਰਦੁਆਰਾ ਸਾਹਿਬ ਹੀ ਚੱਲਾਂਗੇ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਆ। ਤੇ ਉਹ ਆਪਣਾ ਕੋਈ ਪਲਾਨ ਨਹੀਂ ਸੀ, ਪਰ ਆਪਣੇ ਕੋਲ ਟਾਈਮ ਵਾਧੂ ਆ, ਕੋਈ ਏਡੀ ਕਾਹਲੀ ਨਹੀਂ ਗੀ ਆਪਾਂ ਨੂੰ। ਤੇ ਆਪਾਂ ਸਫ਼ਰ ਤੇ ਨਿਕਲੇ ਹਾਂ ਤੇ ਨਵੀਆਂ ਚੀਜ਼ਾਂ ਦੇਖਦੇ ਹੀ ਚੱਲਦੇ ਹਾਂ। ਗੁਰਦੁਆਰਾ ਸਾਹਿਬ ਚੱਲਦੇ ਹਾਂ, ਇੱਥੋਂ ਆ 4 ਕਿਲੋਮੀਟਰ, ਉਹ ਉੱਥੇ ਬੋਰਡ ਲੱਗਾ ਹੋਇਆ। ਤੇ ਆਪਾਂ ਤੁਰਦੇ ਹਾਂ ਹੁਣ ਅੱਗੇ ਨੂੰ। ਕੱਲ੍ਹ ਪਰਲੇ ਹੱਥ ਸਫ਼ਰ ਕੀਤਾ, ਅੱਜ ਉਰਲੇ ਹੱਥ ਕਰਦਾ। ਕੱਲ੍ਹ ਵਾਲਾ ਸਫ਼ਰ ਮੈਂ ਬਹੁਤ ਇੰਜੋਏ ਕੀਤਾ ਤੇ ਅੱਜ ਵਾਲਾ ਤੁਹਾਨੂੰ ਇੰਜੋਏ ਕਰਾਊਂਗਾ। ਸਾਈਕਲ ਪਰ ਥੋੜ੍ਹੀ ਦਿੱਕਤ ਦਿੰਦੇ ਆ। ਦੇਖਦੇ ਹਾਂ ਜੇ ਘਰੇ ਪਹੁੰਚ ਗਏ ਤੇ ਪਿੰਡ ਜਾ ਕੇ ਰਿਪੇਅਰ ਕਰਾ ਲੂੰਗਾ, ਜੇ ਕਿਤੇ ਰਾਹ ਦੇ ਵਿੱਚ ਅੜ ਗਿਆ ਫਿਰ ਕਿਤੇ ਰਾਹ 'ਚ ਦੇਖ ਲਾਂਗੇ। ਮੈਨੂੰ ਲੱਗਦਾ ਪਿਆ ਥੋੜ੍ਹਾ ਜਿਹਾ। ਪਿੱਛੇ ਆਪਣੇ ਨਾਲ ਥੋੜ੍ਹੀ ਜਿਹੀ ਕਲੋਲ ਹੋ ਗਈ। ਬੋਰਡ ਲੱਗਾ ਸੀ ਜਿੱਥੇ ਲਿਖਿਆ ਸੀ ਕਿ ਬਾਬਾ ਬਕਾਲਾ 4 ਕਿਲੋਮੀਟਰ। ਪਤਾ ਨਹੀਂ ਹੁਣ ਇੱਕ ਮੈਂ ਅੱਗੇ ਨਹੀਂ ਪੜ੍ਹਿਆ ਜਾਂ ਮਿਟਿਆ ਹੋਇਆ ਸੀ, ਪਤਾ ਨਹੀਂ ਹੈ। ਹੁਣ ਮੈਂ ਦੇਖਿਆ ਬਾਬਾ ਬਕਾਲਾ 9 ਕਿਲੋਮੀਟਰ ਰਹਿੰਦਾ ਅਜੇ। ਤੇ ਹੁਣ ਆਪਾਂ ਤੁਰਦੇ ਹਾਂ ਹੌਲੀ ਹੌਲੀ, ਜੋ ਹੈਗਾ ਭਾਣਾ ਮੰਨ ਲੈਂਦੇ ਹਾਂ, ਤੁਰ ਪੈਂਦੇ ਹਾਂ। ਗੁਰਦੁਆਰਾ ਸਾਹਿਬ ਤੋਂ ਆਪਾਂ ਆ ਚੁੱਕੇ ਹਾਂ ਦਰਸ਼ਨ ਕਰਕੇ ਤੇ ਹੁਣ ਮੈਂ ਅੱਗੇ ਦਾ ਸਫ਼ਰ ਸ਼ੁਰੂ ਕੀਤਾ ਆ। ਤੇ ਹੁਣ ਟਾਈਮ ਹੋ ਚੁੱਕਿਆ ਹੈ ਜੀ ਆਪਣਾ 9:50। ਤੇ ਹੁਣ ਹੌਲੀ ਹੌਲੀ ਅੱਗੇ ਨੂੰ ਵੱਧਦੇ ਹਾਂ। ਧੁੱਪ ਨਿਕਲ ਆਈ ਆ ਥੋੜ੍ਹੀ ਜਿਹੀ ਤੇ ਤਾਂ ਕਰਕੇ ਰੁਕਿਆ ਸੀ ਮੈਂ।
ਬਾਬੇ ਬਕਾਲੇ ਤੋਂ ਆਪਾਂ ਮੱਥਾ ਟੇਕ ਕੇ ਆ ਚੁੱਕੇ ਹਾਂ। ਹੁਣ ਆਪਾਂ ਚੱਲਦੇ ਹਾਂ ਬਿਆਸ ਵੱਲ ਨੂੰ। ਬਿਆਸ ਦਰਿਆ ਪਾਰ ਕਰਾਂਗੇ, ਉਹਦੇ ਤੋਂ ਬਾਅਦ ਫਿਰ ਅੱਗੇ ਲੰਬਾ ਰੂਟ ਆ, ਉਸ ਤੋਂ ਬਾਅਦ ਕਰਤਾਰਪੁਰ ਸਾਹਿਬ, ਫਿਰ ਜਲੰਧਰ, ਫਿਰ ਫਗਵਾੜਾ, ਫਿਰ ਆਪਾਂ ਘਰੇ। ਤੇ ਰਾਹ ਦੇ ਵਿੱਚ ਜੇ ਇੱਕ ਦੋ ਚੀਜ਼ ਹੋਰ ਦੇਖਣ ਵਾਲੇ ਅਸੀਂ ਉਹ ਦੇਖ ਲਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਹੁਣ ਆਪਾਂ ਬਿਆਸ ਪਾਰ ਕਰਨ ਲੱਗੇ ਹਾਂ ਤੇ ਇਹ ਤੋਂ ਬਾਅਦ ਆਪਾਂ ਕਰਤਾਰਪੁਰ ਸਾਹਿਬ ਵੱਲ ਨੂੰ ਜਾਣਾ ਹੈ ਅੱਗੇ ਨੂੰ। ਅੱਗੇ ਥੋੜਾ ਲੰਬਾ ਰੂਟ ਆ, ਪਰ ਨਿਕਲਦਾ ਜਾਣਾ ਹੀ ਆ, ਅਜੇ ਟਾਈਮ ਵੀ ਕੁਝ ਨਹੀਂ ਹੋਇਆ। ਇੱਧਰ ਦੇਖ ਲਓ, ਪਰ ਸਾਫ ਸਫਾਈ ਪੂਰੀ ਆ।
ਹੁਣ ਜਿੱਥੇ ਆਪਾਂ ਬੈਠੇ ਹਾਂ, ਇਹ ਹੈ ਇੱਕ ਸਿਨਰੀ ਵਰਗੀ ਜਗ੍ਹਾ। ਜਿਵੇਂ ਸਿਨਰੀ ਦੇ ਵਿੱਚ ਦੇਖਦੇ ਹੁੰਦੇ, ਸੇਮ ਉਦਾਂ ਹੀ ਆ। ਜਿਵੇਂ ਇੱਕ ਆ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇੱਧਰ ਕਿਸ਼ਤੀ ਬਣੀ ਹੋਈ ਆ, ਪਿੱਛੇ ਪੰਛੀ ਦਾਣੇ ਚੁਗਦੇ ਪਏ ਆ ਤੇ ਨਾਲ ਇੱਕ ਨਹਿਰ ਜੀ ਵਗਦੀ ਪਈ ਆ, ਇੱਧਰਲੇ ਪਾਸੇ ਸੜਕ ਆ, ਇੱਧਰਲੇ ਪਾਸੇ ਬੋਰਡ ਆ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਇੱਕ ਸਿਨਰੀ ਦੀ ਯਾਦ ਦਿਵਾਉਂਦੀਆਂ ਆ, ਜਿਹੜੀਆਂ ਆਪਾਂ ਕੰਧਾਂ ਕੁੰਧਾਂ ਤੇ ਲਾਉਂਦੇ ਹੁੰਦੇ ਸੀ। ਤੇ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਛੋਟਾ ਜਿਹਾ ਗੁਰਦੁਆਰਾ ਆ ਤੇ ਜਿਹੜੀ ਸੰਗਤ ਆ ਇੱਥੇ ਜ਼ਿਆਦਾਤਰ ਵਿਸਾਖੀ ਨੂੰ ਹੁਣ ਆਉਂਦੀ ਹੋਣੀ ਆ। ਤੇ ਇੱਧਰ ਬੋਰਡ ਆ, ਇਹ ਚੱਕ। ਇੱਕ ਗੱਲ ਹੋਰ ਜਿਹੜੀ ਦੇਖਣ ਵਾਲੀ ਆ, ਪੰਜਾਬ ਵਿੱਚ ਰਹਿ ਕੇ ਆਪਾਂ ਨੂੰ ਪਾਣੀ ਪੂਣੀ ਦੀ ਟੈਨਸ਼ਨ ਲੈਣ ਦੀ ਤਾਂ ਲੋੜ ਹੀ ਨਹੀਂ। ਜਿੱਥੇ ਦੇਖੋ ਠੰਡੇ ਜਲ ਦੀ ਸੇਵਾ ਚੱਲਦੀ ਹੀ ਹੁੰਦੀ ਆ। ਹੁਣ ਜਿਵੇਂ ਆਪਾਂ ਇੱਥੋਂ ਪਾਣੀ ਦੀ ਬੋਤਲ ਭਰਦੇ ਹਾਂ ਤੇ ਚੱਲਦੇ ਹਾਂ ਅੱਗੇ ਨੂੰ।
ਤੇ ਹੁਣ ਆਪਣੇ ਸਾਹਮਣੇ ਆ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਇੱਥੋਂ ਚੱਲਦੇ ਆ ਅੱਗੇ ਨੂੰ। ਤੇ ਇੱਕ ਚੀਜ਼ ਹੋਰ, ਜੇ ਰਾਹ ਦੇ ਵਿੱਚ ਆਪਾਂ ਨੂੰ ਚੋਕਲੇਟ ਵਗੈਰਾ ਖਾਣ ਨੂੰ ਨਾ ਮਿਲੇ, ਫਿਰ ਆਪਾਂ ਇਹਦਾ ਜੁਗਾੜ ਕਰ ਲਈਦਾ ਆ, ਕਿਉਂਕਿ ਇਹਦੇ 'ਚ ਵੀ ਕਾਫੀ ਮਿਠਾਸ ਹੁੰਦੀ ਹੈ ਤੇ ਆਪਾਂ ਨੂੰ ਐਨਰਜੀ ਦਿੰਦੀ ਹੈ, ਜਿੰਨਾ ਆਪਾਂ ਸਾਈਕਲ ਆਸਾਨੀ ਨਾਲ ਚਲਾ ਸਕਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ।
ਆ ਟਾਇਰ ਫੁੱਲ ਗਿਆ ਇੱਥੋਂ ਤੇ ਹਵਾ ਘਟਾਈ ਆ ਹੁਣ ਮੈਂ ਹੋਰ ਨਾ ਪਟਾਕਾ ਹੀ ਬੋਲ ਜੇ। ਸਫ਼ਰ ਵਿੱਚ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਪੈਂਦਾ ਹੈ ਜੇ ਆਪਾਂ ਸਾਈਕਲਿੰਗ ਕਰਦੇ ਹਾਂ ਤਾਂ। ਪਿਛਲੀ ਸਾਈਡ ਰੈਮ ਦਿੱਕਤ ਦੇ ਦਿੰਦੇ ਆ ਥੋੜ੍ਹੀ ਜਿਹੀ, ਤੇ ਅਗਲੇ ਦਾ ਦੇਖਿਆ ਹੁਣ ਟਾਇਰ ਫੁੱਲ ਗਿਆ ਆ, ਉਹਦੇ 'ਚ ਮੈਂ ਥੋੜ੍ਹੀ ਹਵਾ ਘਟਾਤੀ ਆ ਕਿ ਅਗਲੇ 'ਚ ਘੱਟ ਵੀ ਹੋਵੇ ਚੱਲੀ ਜਾਂਦਾ ਕੰਮ, ਥੋੜ੍ਹਾ ਜ਼ੋਰ ਲੱਗੂਗਾ ਪਰ ਚੱਲ ਜਾਂਦਾ। ਹੁਣ ਟਾਈਮ ਹੋ ਗਿਆ ਜੀ ਆਪਣਾ, ਇੱਕ ਮਿੰਟ ਕਿੱਧਰ ਗਿਆ, 12:43। ਤੇ ਕਰਤਾਰਪੁਰ ਸਾਹਿਬ ਆਪਾਂ ਲੰਘ ਆਏ ਆ ਤੇ ਹੁਣ ਅੱਗੇ ਆਪਾਂ ਜਾਣਾ ਜਲੰਧਰ ਨੂੰ ਤੇ ਜਲੰਧਰੋਂ ਬਾਅਦ ਫਗਵਾੜੇ ਨੂੰ। ਚੈੱਕ। ਹੁਣ ਇੱਥੋਂ ਬਾਕੀ ਆਪਣਾ 45 ਕਿਲੋਮੀਟਰ, ਯਾਨੀ ਕਿ 45 ਕਿਲੋਮੀਟਰ। ਤੇ ਜੇ ਦੇਖਿਆ ਜਾਵੇ 2-2.5 ਘੰਟੇ ਦੀ ਗੇਮ ਆ ਸਾਰੀ, ਕਿਉਂਕਿ ਸੜਕਾਂ ਵਧੀਆ ਆ ਇੱਥੇ, ਸਾਈਕਲ ਭੱਜਦਾ ਆ, ਪਰ ਸਾਈਕਲ ਆਪਣੀ ਦਿੱਕਤ ਦੇ ਰਿਹਾ ਥੋੜ੍ਹੀ ਜਿਹੀ। ਪਰ ਪਹੁੰਚ ਤਾਂ ਸਕਦੇ ਹਾਂ ਆਪਾਂ, ਕੋਈ ਏਡੀ ਚੱਕਰ ਹੈ ਕਿ ਨਾ ਪਹੁੰਚੀਏ, ਕਿਉਂਕਿ ਹਜੇ ਤਾਂ ਟਾਈਮ ਵੀ ਕੁਛ ਨਹੀਂ ਹੋਇਆ। ਚੱਲ ਦੇਖਦੇ ਹਾਂ, ਚੱਲਦੇ ਹਾਂ ਥੋੜ੍ਹੇ। ਹੁਣ ਬਚਿਆ ਆਪਣਾ 25 ਕਿਲੋਮੀਟਰ। ਤੇ ਹੁਣ ਆਪਾਂ ਉਸੇ ਰੋਡ ਤੇ ਆ ਜਿੱਥੋਂ ਕੱਲ ਵੀਡੀਓ ਸ਼ੁਰੂ ਕੀਤੀ ਸੀ। ਵੀਡੀਓ ਇੱਥੇ ਖਤਮ ਨਹੀਂ ਕਰੂੰਗਾ, ਖਤਮ ਘਰੇ ਜਾ ਕੇ ਕਰੂੰਗਾ, ਪਰ ਆਪਾਂ ਮੁੜ ਕੇ ਫਿਰ ਉੱਥੇ ਆ ਗਏ ਜਿੱਥੋਂ ਸ਼ੁਰੂ ਕੀਤਾ ਸੀ। ਤੇ ਹੁਣ ਆਪਣਾ ਜ਼ਿਆਦਾ ਨਹੀਂ, 10-12 ਕਿਲੋਮੀਟਰ ਘਰ ਰਹਿ ਗਿਆ ਆ। ਘਰੇ ਪਹੁੰਚਦੇ ਆ, ਉੱਥੇ ਜਾ ਕੇ ਮੈਂ ਥੋੜ੍ਹੀ ਗੱਲ ਕਰੂੰਗਾ ਤੇ ਵੀਡੀਓ ਦੀ ਸਮਾਪਤੀ ਕਰਾਂਗੇ।
तो घर पहुंचते हैं। ਪਰ ਕੱਲ ਜਦੋਂ ਵੀਡੀਓ ਸ਼ੁਰੂ ਕੀਤੀ ਸੀ, ਉਦੋਂ ਹਜੇ ਸੂਰਜ ਨਹੀਂ ਸੀ ਨਿਕਲਿਆ, ਪਰ ਹੁਣ ਸੂਰਜ ਨਾਲ ਪਰਛਾਵਾਂ ਘੁੰਮ ਕੇ ਅੱਗੇ ਨੂੰ ਆ ਗਿਆ, ਕਿਉਂਕਿ ਟਾਈਮ ਹੋ ਗਿਆ ਆਪਣਾ 4 ਕੁ ਵਜੇ ਆ, 4:10 5 ਹੋਏ ਹੋਣੇ, ਤੇ 5 ਕੁ ਵਜੇ ਦੇ ਲਾਗੇ ਆਪਾਂ ਘਰੇ ਪਹੁੰਚ ਜਾਣਾ। ਆ ਪਿੰਡ ਨੂੰ ਜਾਣ ਵਾਲਾ ਰਾਹ ਆ। ਵਾਢੀਆਂ ਹਜੇ ਹੋਈਆਂ ਨਹੀਂ, ਛਿੱਟੇ ਲੱਗੇ ਆ, ਪਰ ਵਾਢੀ ਸ਼ੁਰੂ ਹੋਣ ਵਾਲਾ ਹੀ ਹੈ ਕੰਮ। ਰਾਹ ਦੇ ਵਿੱਚ ਮੈਂ ਬਹੁਤ ਜਗ੍ਹਾ ਤੇ ਦੇਖਿਆ ਕਿ ਵਾਢੀ ਸ਼ੁਰੂ ਹੋ ਗਈ ਆ। ਇੱਧਰ ਥੋੜਾ ਜਿਹਾ ਕੰਮ ਪਛੇਤਾ ਲੱਗਦਾ। ਜਦੋਂ ਝੋਨਾ ਲੱਗਦਾ ਸੀ ਪਿਆ, ਉਦੋਂ ਮੈਂ ਇੱਕ ਜਗ੍ਹਾ ਟਰੈਵਲ ਕਰਨ ਦਿਆ ਸੀ, ਕਿਤੇ ਸਫ਼ਰ ਕਰਨ ਦਿਆ ਸੀ, ਤੇ ਮੈਂ ਪਹਿਲੀ ਵਾਰੀ ਪਿੰਡ ਤੋਂ ਬਾਹਰ ਹੀ ਕਿਤੇ ਲੱਗਦਾ ਦੇਖਿਆ ਸੀ। ਉਦੋਂ ਹਜੇ ਸਾਡੇ ਪਿੰਡਾਂ ਲੱਗਣਾ ਸ਼ੁਰੂ ਨਹੀਂ ਸੀ ਹੋਇਆ। ਤੇ ਹੁਣ ਜਦੋਂ ਵਾਢੀਆਂ ਹੋਣ ਲੱਗ ਪਈਆਂ, ਇਹਦੇ ਟਾਈਮ ਵੀ ਮੈਂ ਇੱਕ ਜਗ੍ਹਾ ਟਰੈਵਲ ਕਰਨ ਦਿਆਂ ਤੇ ਉਹ ਵੀ ਮੈਂ ਪਿੰਡਾਂ ਤੋਂ ਬਾਹਰ ਹੀ ਦੇਖਿਆ ਆ। ਇੱਥੇ ਹਜੇ ਵਾਢੀ ਵੀ ਨਹੀਂ ਸ਼ੁਰੂ ਹੋਈ। ਵੈਸੇ ਕੰਮ ਮੋੜ ਤੇ ਗਿਆ, 10-15 ਦਿਨਾਂ ਦੀ ਗੇਮ ਆ, ਵੱਧ ਤੋਂ ਵੱਧ ਸਭ ਨੇ ਬਰਾਬਰ ਹੋ ਜਾਣਾ ਕੰਮ। ਤੇ ਪਿੰਡ ਨੂੰ ਜਾਂਦਾ ਰਾਹ ਆ।
ਜਿਹੜਾ ਮੈਂ ਇਸ ਸਫ਼ਰ ਦੇ ਵਿੱਚ ਐਕਸਪੀਰੀਅੰਸ ਕੀਤਾ ਆ ਅਤੇ ਜਿੱਦਾਂ ਦੇ ਮੈਨੂੰ ਅਨੁਭਵ ਹੋਏ ਅੰਦਰੋਂ, ਮੈਨੂੰ ਇੱਦਾਂ ਲੱਗਦਾ ਕਿ ਸਫ਼ਰ ਹੁਣ ਵਧਣਗੇ, ਘਟਣੇ ਨਹੀਂ ਗੇ। ਮੈਂ ਜ਼ਿਆਦਾ ਕਰੂੰਗਾ ਅਤੇ ਹੋਰ ਚੀਜ਼ਾਂ ਆਪਾਂ ਐਕਸਪੀਰੀਅੰਸ ਕਰਦੇ ਹਾਂ, ਨਵੀਆਂ ਚੀਜ਼ਾਂ ਸਿੱਖਦੇ ਹਾਂ। ਅਤੇ ਮੈਨੂੰ ਸੱਚ ਦੱਸਾਂ ਚੰਗਾ ਲੱਗਦਾ ਆ ਕਿ ਜਦੋਂ ਆਪਾਂ ਕੋਈ ਟਰੈਵਲ ਕਰਦੇ ਹਾਂ ਜਾਂ ਆਪਾਂ ਤੁਰੇ ਫਿਰਦੇ ਹਾਂ ਜਾਂ ਆਪਾਂ ਕੁਛ ਨਾ ਕੁਛ ਆਪਣੇ ਹੱਥ ਪੈਰ ਹਿਲਾ ਰਹੇ ਹਾਂ। ਅਤੇ ਰਹੀ ਗੱਲ ਯੂਟਿਊਬ ਦੀ, ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਕਰ ਦਿਓ ਜੋ ਕਰਨਾ ਹੋਇਆ, ਅਤੇ ਬਾਕੀ ਸਭ ਠੀਕ ਆ। ਅਤੇ ਇੱਥੇ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਚਾਹ ਪੀ ਲਓ ਗਾਈਜ਼।